25 ਦਸੰਬਰ 2025 ਨੂੰ ਇਹ ਦੁਨੀਆ ਹੋ ਜਾਵੇਗੀ ਖਤਮ, ਇਹ ਦਾਅਵਾ ਕਰ ਰਿਹਾ ਹੈ ਗਾਨਾ ਦਾ ਰਹਿਣ ਵਾਲਾ ਇੱਕ ਵਿਅਕਤੀ ਜਿਸ ਦਾ ਨਾਮ ਹੈ ਐਬੋ ਨੋ। ਐਬੋ ਨੋ ਦਾ ਕਹਿਣਾ ਹੈ ਕਿ ਮੈਨੂੰ ਪਰਮੇਸ਼ਵਰ ਤੋਂ ਇਹ ਸੰਦੇਸ਼ ਮਿਲਿਆ ਹੈ ਕਿ 25 ਦਸੰਬਰ 2025 ਨੂੰ ਮੈਂ ਇਸ ਦੁਨੀਆ ਨੂੰ ਖਤਮ ਕਰ ਦਵਾਂਗਾ। ਤੇ ਉਸਨੇ ਕਿਹਾ ਹੈ ਕਿ ਪਰਮੇਸ਼ਰ ਨੇ ਮੈਨੂੰ ਵਿਸ਼ਾਲ ਜਹਾਜ਼ ਬਣਾਉਣ ਦੇ ਲਈ ਕਿਹਾ ਹੈ ਤੇ ਉਸਨੇ ਹੁਣ ਤੱਕ 10 ਜਹਾਜ਼ ਬਣਾ ਲਏ ਨੇ। ਤੇ ਕਈ ਲੋਕ ਉਸ ਦੀਆਂ ਗੱਲਾਂ ਤੇ ਹੱਸ ਰਹੇ ਨੇ ਤੇ ਕਈ ਲੋਕ ਚਿੰਤਾ ਦੇ ਵਿੱਚ ਪਏ ਹੋਏ ਨੇ ਤੇ ਕਈ ਉਸ ਦੀਆਂ ਗੱਲਾਂ ਤੇ ਵਿਸ਼ਵਾਸ ਵੀ ਕਰ ਰਹੇ ਨੇ। ਸੋ ਅਸੀਂ ਪਵਿੱਤਰ ਬਾਈਬਲ ਦੇ ਵਿੱਚ ਦੇਖਦੇ ਹਾਂ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਸੀ ਕਿ ਅੰਤ ਦੇ ਦਿਨਾਂ ਵਿੱਚ ਬਹੁਤ ਸਾਰੇ ਝੂਠੇ ਨਬੀ ਉੱਠਣਗੇ, ਜਿਹੜੇ ਚੁਣਿਆ ਹੋਇਆਂ ਨੂੰ ਵੀ ਭਰਮਾਵੇ ਵਿੱਚ ਪਾ ਦੇਣਗੇ। ਪਰ ਬਾਈਬਲ ਸਾਨੂੰ ਕਲੀਅਰ ਕਹਿੰਦੀ ਹੈ ਕਿ ਮਨੁੱਖ ਦੇ ਪੁੱਤਰ ਦਾ ਆਣਾ ਇੱਕ ਚੋਰ ਦੇ ਸਮਾਨ ਹੋਏਗਾ। ਸੋ ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ।